ਲਓ ਜੀ ਕਿਸਾਨ ਵੀਰੋ, ਆਪਾਂ ਪਹੁੰਚ ਗਏ ਹਾਂ ਹਰ ਰੋਜ਼ ਦੀ ਤਰ੍ਹਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਅੱਜ ਜਿਹੜੇ ਨਾਗ ਆਏ ਆ ਬਾਈ, ਦੋ ਨਾਗ ਤਾਂ ਇੱਧਰ ਖੜੇ ਆ, ਦੇਖੋ ਆ ਤੇ ਦੋ ਨਾਗ ਹੀ ਇੱਧਰ ਖੜੇ ਆ। ਚਾਰ ਟਰਾਲੀਆਂ ਆਈਆਂ ਅੱਜ ਤੇ ਕੱਲ ਜਿਹੜਾ ਤੂੜੀ ਦਾ ਰੇਟ ਰਿਹਾ 450 ਤੱਕ ਰਿਹਾ। ਅੱਜ ਚਾਰ ਕੁ ਟਰਾਲੀਆਂ ਆਈਆਂ ਤੇ ਦੇਖਦੇ ਆ ਤੂੜੀ ਕਿੱਥੋਂ ਤੱਕ ਜਾਂਦੀ ਹੈ। ਹੁਣ ਜਿਹੜੇ ਤੂੜੀ ਦੇ ਰੇਟ ਦੇ ਜਿਹੜੇ ਵਧਣ ਦੇ ਪੂਰੇ ਫੁੱਲ ਚਾਂਸ ਹੈ ਬਾਈ। ਤੇ ਲਓ ਜੀ, ਆਪਾਂ ਪਹੁੰਚ ਗਏ ਆ। ਤਰੀਕ ਹੈਗੀ ਹੈ 28 ਜੁਲਾਈ 2025 ਤੇ ਬਸ ਬੋਲੀ ਦੇ 2-4 ਮਿੰਟ ਰਹਿ ਗਏ ਤੇ ਬੋਲੀ ਸ਼ੁਰੂ ਹੋ ਗਈ ਤੇ ਫਿਰ ਤੁਹਾਨੂੰ ਦਿਖਾਉਣੇ ਆ ਅੱਜ ਦੇ ਰੇਟ। ਤੇ ਗਰਮੀ ਬਈ ਅੱਜ ਬਹੁਤ ਜ਼ਿਆਦਾ ਆ, ਗਰਮੀ ਕਰਕੇ ਥੋੜਾ ਜਿਹਾ ਘੱਟ ਆ ਰਹੀ ਹੈ ਤੂੜੀ ਟਰਾਲੀ, ਕਿਉਂਕਿ ਬੰਦੇ ਬੁੰਦੇ ਨਹੀਂ ਮਿਲਦੇ, ਦਿਹਾੜੀਏ ਨਹੀਂ ਮਿਲਦੇ, ਲਾਉਣਾ ਵੀ ਦਿੱਕਤ ਆਉਂਦੀ ਆ, ਤਾਂ ਕਰਕੇ ਤੂੜੀ ਘੱਟ ਆ ਰਹੀ ਆ। ਤੇ ਬਾਕੀ ਫਿਰ ਬਾਈ ਫਿਰ ਤੁਹਾਨੂੰ ਦਿਖਾਉਣੇ ਆ ਅੱਜ ਦੇ ਰੇਟ ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਟਰਾਲੀਆਂ ਲੱਗ ਚੁੱਕੀਆਂ। ਇੱਧਰ ਦੋ ਟਰਾਲੀਆਂ ਇੱਧਰ ਆ ਤੇ ਦੋ ਆਪਣੇ ਮੂਹਰੇ ਆ, ਇਹ ਸਾਈਡ ਆ, ਚਾਰ ਟਰਾਲੀਆਂ। ਲਓ ਜੀ, ਬੋਲੀ ਸਟਾਰਟ ਹੋਣ ਲੱਗੀ ਆ, ਦਿਖਾਉਣੇ ਅੱਜ ਦੇ ਰੇਟ ਤੁਹਾਨੂੰ।
ਪੱਠੇ ਲਾਉਂਗਾ, ਰੋਟੀ ਖਾਊਂਗਾ, ਆ ਕੇ ਫੇਰ ਟੋਕਾ ਚਲਾ। ਵਧੀਆ ਮਹਾਰਾਜ ਪਾਈ ਜਾਂਦਾ। ਬੋਲੋ ਬਾਈ। ਬਾਈ ਗਰੰਟੀ ਆ ਬਾਈ ਕਹਿੰਦਾ। ਹਾਂਜੀ, 250 ਰੁਪਿਆ, 250, 250, 55 ਹੈ, 60, 65, 70, 75, 80, 85, 90, 95, 300, 5, 10, 15, 20, 25, 325 ਰੁਪਏ। ਬੋਲਣਾ ਬਾਈ ਕਿਨੇ? 30 ਰੁਪਏ, 35, 40 ਰੁਪਏ, 340। ਬੋਲਦਾ ਕੋਈ? 340 ਰੁਪਏ ਬਾਈ ਆਪਣੀ।
ਲਓ ਜੀ, ਪਹਿਲੀ ਟਰਾਲੀ ਲੱਗ ਗਈ 300 ਦੀ 40 ਰੁਪਏ ਜੀ ਤੇ ਨਾਗ ਰਹਿ ਗਏ ਤਿੰਨ ਹੋਰ ਜੀ। ਤੇ ਇਹ ਦੇਖਦੇ ਆ ਕਿੱਥੋਂ ਤੱਕ ਰੇਟ ਜਾਂਦਾ। 340 ਰੁਪਏ ਲੱਗ ਗਈ। ਤਰੀਕ ਹੈਗੀ ਆ ਬਾਈ ਇਹ 28 ਜੁਲਾਈ 2025 ਤੇ ਆਪਾਂ ਖੜੇ ਆ ਮੰਡੀ ਕੋਟਕਪੂਰਾ ਤੇ ਟਾਈਮ ਜਿਹੜਾ 7:05 ਮਿੰਟ ਹੋ ਗਏ। ਇੱਧਰ ਦੇਖਦੇ ਦੋ ਟਰਾਲੀਆਂ ਆ ਖੜੀਆਂ ਤੇ ਇੱਕ ਟਰਾਲੀ ਇਹ ਖੜੀ।
RJPunjab ਇਹਦਾ ਹੁਣ ਇੱਕ ਵਪਾਰੀ ਦੂਆ।
ਆਪਣੀ ਬਾਈ। ਹਾਂਜੀ। ਇਹ ਬਾਹਰ ਦੀ, ਬਾਹਰ ਦੀ ਆ, ਪਰ ਨਿਕਲੂਗੀ। ਬਾਹਰ ਦੀ ਤੂੜੀ ਆਈ ਨਿਕਲੂ ਜੀ। ਬੋਲੋ 300 ਰੁਪਿਆ, 10 ਜੀ, 15 ਜੀ, 20 ਜੀ, 25, 30, 35, 350 ਜੀ, 350, 55, 70, 370 ਬੋਲਾਂ ਜੀ ਨਾ। 370 ਰੁਪਏ ਬਾਈ ਜੀ।
ਲਓ ਜੀ, ਇਹ ਵੀ ਲੱਗ ਗਈ 370 ਰੁਪਏ ਜੀ। ਤੇ ਲਓ ਜੀ, ਦੋ ਨਗ ਰਹਿ ਗਏ, 370 ਲੱਗ ਗਈ ਜੀ। ਦੋ ਟਰਾਲੀਆਂ ਦੀ ਜਿਹੜੀ ਬੋਲੀ ਹੋ ਗਈ ਹੈ ਜੀ, ਤੇ ਆਹ ਇੱਕ ਟਰਾਲੀ ਦੀ ਰਹਿ ਗਈ ਆ। ਕੁਆਲਿਟੀ ਚੈੱਕ ਕਰਾਈ ਜਾਂਦਾ ਮੁੰਡਾ, ਤੇ ਇਹਦੇ ਵੀ ਤੁਹਾਨੂੰ ਕਰਾਉਣਾ ਕੁਆਲਿਟੀ ਚੈੱਕ। ਆਹ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਹੈ ਤੂੜੀ ਦੀ। ਇਹ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਆ।
ਕਿਹਦੀ ਆ ਬਾਈ?
ਆਪਣੀ ਆ ਬਈ।
ਅੰਦਰ ਦੀ ਬਾਹਰ ਦੀ?
ਬਾਹਰ ਦੀ ਆ ਬਈ ਇਹ ਸਰ।
ਗਿੱਲੀ ਗੁੱਲੀ
ਉਹ ਤੇਰੇ ਸਾਹਮਣੇ ਸਾਰੀ ਸਾਰੀ ਆਈ ਹੋਊ।
ਨਹੀਂ, ਸਾਹਮਣੇ ਨਹੀਂ ਵੀਰੇ, ਪੰਡਾ ਜੋ ਨਾ ਨਿਕਲ ਆਵੇ।
ਨਹੀਂ ਨਹੀਂ, ਗਿੱਲੀ ਗੁੱਲੀ ਨਹੀਂ ਬਈ, ਸਾਰੀ ਇੱਕ ਸਾਰੀ ਨਿਕਲੂਗੀ, ਸਾਰੀ ਇੱਕ ਸਾਰੀ ਨਿਕਲੂਗੀ। ਆਈ ਨਹੀਂ ਕੋਈ ਵਿੱਚੋਂ ਗਲੂ ਜਾਂ ਕੁਛ ਨਹੀਂ, ਆਈ ਨਹੀਂ ਸਾਰੀ ਆਈ ਹੋਈ ਜਿਵੇਂ ਆ।
ਗਿੱਲੀ ਨਾ ਹੋਵੇ। 300 ਰੁਪਿਆ, 300 ਹੈ ਜੀ, 25, 30, 35, 40, 45, 350, 55, 60, 65, 70, 75, 300 ਹੈ 80, 380 ਰੁਪਏ ਬੋਲਾਂ ਕਿ ਨਾ? 380 ਰੁਪਏ ਬਾਈ ਜੀ।
ਲਓ ਜੀ, ਇਹ ਲੱਗ ਗਈ 380 ਰੁਪਏ। ਤੇ ਲਓ ਜੀ, ਇੱਕ ਨਗ ਰਹਿ ਗਿਆ, ਇਹ ਦੇਖਦੇ ਹਾਂ ਕਿੱਥੋਂ ਤੱਕ ਜਾਂਦਾ। ਤੇ ਗਾਹਕ ਵੀ ਅੱਜ ਹੁਣ ਹੈਗੇ 4-5 ਹਜ਼ਾਰ ਟਰਾਲੀ ਦੀ, ਇਹਦਾ ਜਿਹੜਾ ਰੇਟ ਵੱਧ ਸਕਦਾ ਜੀ।
ਆਪਣੀ ਆ ਇਹ।
ਆਹ ਦੇਖਦੇ ਹਾਂ ਜੀ ਕਿੱਥੋਂ ਤੱਕ ਜਾਂਦੀ ਆ।
ਹਾਂਜੀ ਹਾਂਜੀ ਸਰ।
ਬਾਹਰ ਦੀ ਅੰਦਰ ਦੀ?
ਅੰਦਰ ਦੀ ਬਈ।
ਅੰਦਰ ਦੀ ਤੂੜੀ ਬੋਲੋ ਜੀ। 300, 5, 10, 15, 20, 25, 30, 35, 350, 55, 60, 65, 70, 75, 80, 85, 90, 95, 400, 5, 10, 410 ਬੋਲਾਂਗੇ ਨਾ, 410 ਰੁਪਏ।
ਲਓ ਜੀ, ਇਹ ਲੱਗੀ 400 ਦੇ 10 ਰੁਪਏ ਲੱਗ ਗਈ ਜੀ। ਤੇ ਅੱਜ ਦਾ ਜਿਹੜਾ ਸਿਰਾ ਰੇਟ ਰਿਹਾ ਜੀ, ਉਹ ਰਿਹਾ 400 ਦੇ 10 ਰੁਪਏ। ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰੋ ਜੀ। ਤੇ ਆਪਾਂ ਹਰ ਰੋਜ਼ ਕੋਟਕਪੂਰੇ ਮੰਡੀ ਦੇ ਵਿੱਚ ਜਿਹੜੀ ਤੂੜੀ ਦੀ ਬੋਲੀ ਦੀ ਵੀਡੀਓ ਬਣਾਈ ਦੀ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੇਅਰ ਕਰੋ ਵੀਡੀਓ ਨੂੰ ਜੀ। ਤੇ ਮਿਲਦੇ ਆ ਕੱਲ੍ਹ ਠੀਕ 7 ਵਜੇ ਜੀ।